ਦੀ ਕਵਿਤਾ ਪੇਸ਼ ਕਰਨ ਲੱਗੇ ਆ। ਕਸ਼ਮੀਰੀ ਪੰਡਤਾਂ ਦਾ ਡੈਪੂਟੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਇਆ, ਕਿਉਂਕਿ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ, ਉਹਦਾ ਸਕਾ ਸਾਂਢੂ ਜਿਹਨੂੰ ਇਫਤਿਆਰ ਖਾਨ ਕਿਹਾ ਜਾਂਦਾ ਜਾਂ ਸ਼ੇਰ ਅਫਗਨ ਕਿਹਾ ਜਾਂਦਾ ਵਾ, ਕਿਉਂਕਿ ਕਾਸ਼ੀ ਦੇ ਪੰਡਤ ਪੜ੍ਹੇ ਸਨ, ਉਧਰ ਕਸ਼ਮੀਰ ਦੇ ਪੰਡਤ ਪੜ੍ਹੇ ਸਨ। ਜਿਸ ਤਰ੍ਹਾਂ ਹੁਣ ਸਾਡੀ ਪੰਜਾਬੀ ਯੂਨੀਵਰਸਿਟੀ ਉੱਪਰ ਹਿੰਦੁਸਤਾਨ ਦੀ ਸਰਕਾਰ ਧੱਕੇ ਦੇ ਨਾਲ ਇਹ ਯੂਨੀਵਰਸਿਟੀ ਖੋਹ ਰਹੀ ਸਨ, ਉਸ ਤਰ੍ਹਾਂ ਇਫਤਿਆਰ ਖਾਨ ਨੇ ਪਹਿਲਾਂ ਕਸ਼ਮੀਰੀ ਪੰਡਤਾਂ ਦੀ ਇਹਨਾਂ ਦੀ ਯੂਨੀਵਰਸਿਟੀ ਖੋਹੀ ਆ। ਉਹਦਾ ਕੀ ਕਾਰਨ ਸੀਗਾ? ਕਿਉਂਕਿ ਨੌਜਵਾਨ ਬੱਚੇ ਤੇ ਬੱਚੀਆਂ ਪੜ੍ਹ ਲਿਖ ਕੇ ਕਿਤੇ ਸਿੱਖਿਆ ਗ੍ਰਹਿਣ ਕਰਨਾ ਲੈਣਾ ਪੰਜਾਬ ਦੀ ਯੂਨੀਵਰਸਿਟੀ ਵਾਸਤੇ, ਇਸੇ ਕਰਕੇ ਸੈਂਟਰ ਦੀ ਸਰਕਾਰ ਵੱਲੋਂ ਹਮਲਾ ਕੀਤਾ ਗਿਆ ਸੀਗਾ। ਪਰ ਸਾਡੇ ਪੰਜਾਬ ਨੇ ਇੱਕ ਮੁੱਠ ਹੋ ਕੇ ਉਹਨਾਂ ਦਾ ਠੋਕਵਾਂ ਜਵਾਬ ਦਿੱਤਾ, ਉਹਨੂੰ ਮੋੜਵਾਂ ਜਵਾਬ ਦਿੱਤਾ ਕਿ ਪੰਜਾਬ ਅਜੇ ਜਿਉਂਦਾ ਵਾ, ਗੁਰੂਆਂ ਦੇ ਨਾਮ ਤੇ ਪੰਜਾਬ ਜਿਉਂਦਾ ਵਾ। ਕਿਉਂਕਿ ਜਦੋਂ ਵੀ ਕੋਈ ਆਫਤ ਆਉਂਦੀ ਆ, ਪੰਜਾਬ ਤੇ ਪੰਜਾਬੀਅਤ ਇੱਕਦਮ ਇਕੱਠੇ ਹੋ ਜਾਂਦੇ ਆ। ਕਿਉਂਕਿ ਪੰਜਾਬ ਉੱਪਰ ਹੜ੍ਹਾਂ ਦੀ ਜਿਹੜੀ ਮਾਰ ਪਈ ਆ, ਇਹ ਕੁਦਰਤੀ ਮਾਰ ਨਹੀਂ ਕਿ ਸਰਕਾਰੀ ਮਾਰ ਸੀ। ਸਰਕਾਰੀ ਮਾਰ, ਸਰਕਾਰ ਨੇ ਜਾਣ ਬੁੱਝ ਕੇ ਇਹ ਹੜ੍ਹ ਛੱਡੇ ਸਨ, ਪਾਣੀ ਛੱਡਿਆ ਸੀਗਾ ਤੇ ਸਾਡੇ ਪੰਜਾਬ ਦੇ ਕਿਸਾਨਾਂ ਦਾ ਬੜਾ ਵੱਡਾ ਨੁਕਸਾਨ ਹੋਇਆ। ਆਪ ਹਰੀਕਿਆਂ ਵੱਲ ਜਾਓ, ਆਪ ਕਲਾਨੌਰ ਦੀ ਧਰਤੀ ਵੱਲ ਜਾਓ, 7-7 ਫੁੱਟ ਰੇਤਾ ਚੜ੍ਹ ਚੁੱਕੀ ਆ। ਹੁਣ ਕਸ਼ਮੀਰੀ ਪੰਡਤਾਂ ਦੇ ਉੱਪਰ ਇਫਤਿਆਰ ਖਾਨ ਨੇ ਤਸ਼ੱਦਦ ਢਾਉਣੇ ਸ਼ੁਰੂ ਕਰ ਦਿੱਤੇ ਨੇ, ਧੱਕੇ ਦੇ ਨਾਲ ਇਹਨਾਂ ਦੇ ਮੰਦਰ ਢਾਉਣੇ ਸ਼ੁਰੂ ਕਰ ਦਿੱਤੇ ਨੇ, ਇਹਨਾਂ ਦੀਆਂ ਬਹੂ ਬੇਟੀਆਂ ਦੇ ਨਾਲ ਇੱਜ਼ਤਾਂ ਦੇ ਨਾਲ ਖਿਲਵਾੜ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕਸ਼ਮੀਰੀ ਪੰਡਤਾਂ ਦਾ ਡੈਪੂਟੇਸ਼ਨ ਸ਼ੇਰ ਅਫਗਾਨ ਖਾਨ ਦੇ ਕੋਲ ਗਿਆ, ਉਹਨਾਂ ਕੋਲੋਂ 6 ਮਹੀਨਿਆਂ ਦੀ ਮੋਹਲਤ ਲਈ ਆ। ਕਹਿੰਦਾ ਜਾਂ ਤੇ ਇਸਲਾਮ ਧਰਮ ਵਿੱਚ ਆ ਜਾਓ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਹੌਲੀ ਹੌਲੀ ਸਮਾਂ ਲੰਘਦਾ ਗਿਆ, ਫਿਰ ਇਹਨਾਂ ਨੂੰ ਅਮਰਨਾਥ ਦੇ ਮੰਦਿਰ ਤੋਂ ਆਕਾਸ਼ਬਾਣੀ ਹੋਈ ਆ, ਜੇ ਤੁਹਾਡੀ ਕੋਈ ਬਾਂਹ ਫੜਦਾ, ਇਸ ਵੇਲੇ ਸਿੱਖਾਂ ਦਾ ਨਾਮ ਆ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੰਗਤਾਂ ਦੇ ਬੇੜੇ ਪਾਰ ਕਰ ਰਹੇ ਨੇ। ਉਧਰ ਗੁਰੂ ਘਰ ਦੇ ਵਿਰੋਧੀਆਂ ਦੀ ਬੜੀ ਵੱਡੀ ਚਾਲ ਸੀਗੀ, ਉਹਨਾਂ ਵੀ ਕਸ਼ਮੀਰੀ ਪੰਡਤਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੱਲ ਤੋਰ ਦਿੱਤਾ। ਜੇ ਗੁਰੂ ਤੇਗ ਬਹਾਦਰ ਮਹਾਰਾਜ ਕਸ਼ਮੀਰੀ ਪੰਡਤਾਂ ਦੀ ਬਾਂਹ ਫੜਨਗੇ ਤੇ ਹਿੰਦੁਸਤਾਨ ਦੇ ਬਾਦਸ਼ਾਹ ਦੀ ਕਰੋਪੀ ਦਾ ਸ਼ਿਕਾਰ ਹੋਣਗੇ, ਅਗਰ ਬਾਂਹ ਨਹੀਂ ਫੜਨਗੇ ਤੇ ਸੰਸਾਰ ਦੇ ਲੋਕਾਂ ਦੀ ਕਰੋਪੀ ਦਾ ਸ਼ਿਕਾਰ ਹੋਣਗੇ। ਹੁਣ ਕਸ਼ਮੀਰੀ ਪੰਡਤਾਂ ਦਾ ਡੈਪੂਟੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚਾ। ਗੁਰੂ ਤੇਗ ਬਹਾਦਰ ਮਹਾਰਾਜ ਦਾ ਦਰਬਾਰ ਲੱਗਾ ਹੋਇਆ ਸੀਗਾ। ਲੱਗੇ ਦਰਬਾਰ ਦੇ ਵਿੱਚ ਕਸ਼ਮੀਰੀ ਪੰਡਤ ਗਲ ਦੇ ਵਿੱਚ ਪੱਲਾ ਪਾ ਕੇ ਆਪਣੀ ਦੁੱਖਾਂ ਭਰੀ ਕਹਾਣੀ, ਕਿਉਂਕਿ ਸੱਚੇ ਪਾਤਸ਼ਾਹ ਸਾਡੇ ਧੱਕੇ ਦੇ ਨਾਲ ਮੰਦਰ ਢਾਏ ਜਾ ਰਹੇ ਨੇ, ਸਾਨੂੰ ਧੱਕੇ ਦੇ ਨਾਲ ਹਿੰਦੂ ਧਰਮ ਤਬਦੀਲ ਕਰਕੇ ਇਸਲਾਮ ਧਰਮ ਵਿੱਚ ਲਿਆਂਦਾ ਜਾ ਰਿਹਾ। ਉਹ ਕਸ਼ਮੀਰੀ ਪੰਡਤਾਂ ਦੇ ਬੋਦੇ ਖਿਲਰੇ ਹੋਏ ਨੇ, ਧੋਤੀਆਂ ਪਾਟੀਆਂ ਹੋਈਆਂ ਨੇ ਤੇ ਖੁੱਚਾਂ ਤੱਕ ਗੋਡੇ ਗੋਡੇ ਘੱਟਾ ਚੜ੍ਹਿਆ ਹੋਇਆ। ਬੁਰੇ ਹਾਲਾਤਾਂ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਵਿੱਚ ਆਣ ਕੇ ਆਪਣੀ ਦੁੱਖਾਂ ਭਰੀ ਕਹਾਣੀ ਕੀ ਕਹਿ ਰਹੇ ਨੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ। ਹੁਣ ਗਲ ਦੇ ਵਿੱਚ ਪੱਲਾ ਪਾ ਕੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਾਹਮਣੇ ਆਪਣੀ ਦੁੱਖਾਂ ਭਰੀ ਕਹਾਣੀ ਐਉਂ ਬਿਨੇਗਾ।
ਕਸ਼ਮੀਰੀ ਪੰਡਤ ਜੀ ਆ ਗਏ ਤੇਗ ਬਹਾਦਰ ਕੋਲੇ, ਕਰਦੇ ਫਰਿਆਦਾਂ ਨੇ ਆ ਕੇ ਇੰਜ ਜ਼ੁਬਾਨੋਂ ਬੋਲੇ, ਕਰਦੇ ਫਰਿਆਦਾਂ ਨੇ ਆ ਕੇ ਇੰਜ ਜ਼ੁਬਾਨੋਂ ਬੋਲੇ।
ਹਾਏ ਰਾਜ ਔਰੰਗੇ ਦਾ ਪਾਪੀ ਡਾਢੇ ਜ਼ੁਲਮ ਕਮਾਵੇ, ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ।
ਕਸ਼ਮੀਰੀ ਪੰਡਤ ਜੀ ਆ ਗਏ ਤੇਗ ਬਹਾਦਰ ਕੋਲੇ, ਕਰਦੇ ਫਰਿਆਦਾਂ ਨੇ ਆ ਕੇ ਇੰਜ ਜ਼ੁਬਾਨੋਂ ਬੋਲੇ, ਕਰਦੇ ਫਰਿਆਦਾਂ ਨੇ ਆ ਕੇ ਇੰਜ ਜ਼ੁਬਾਨੋਂ ਬੋਲੇ।
ਹਾਏ ਰਾਜ ਔਰੰਗੇ ਦਾ ਪਾਪੀ ਡਾਢੇ ਜ਼ੁਲਮ ਕਮਾਵੇ, ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ।
ਓ ਹੱਦ ਰਹੀ ਨਾ ਜ਼ੁਲਮਾਂ ਦੀ, ਕਿਧਰੇ ਸੁਣੇ ਨਾ ਕੋਈ ਦੁਹਾਈਆਂ, ਫੜ ਕੇ ਮਜਲੂਮਾਂ ਨੂੰ ਨੱਕਾਂ ਵਿੱਚ ਨਕੇਲਾਂ ਪਾਈਆਂ, ਫੜ ਕੇ ਮਜਲੂਮਾਂ ਨੂੰ ਨੱਕਾਂ ਵਿੱਚ ਨਕੇਲਾਂ ਪਾਈਆਂ।
ਆਏ ਅੱਜ ਬਿਨਾਂ ਮਹਾਵੇ ਦੇ ਤੇ ਕਿਸ਼ਤੀ ਛਾਵ ਚ ਗੋਤੇ ਖਾਵੇ। ਅੱਜ ਬਿਨਾਂ ਮੁਹਾਵੇ ਦੇ ਕਿਸ਼ਤੀ ਛਾਵ ਚ ਗੋਤੇ ਖਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ।
ਉਹ ਫੜ ਕੇ ਤੇ ਹਿੰਦੂਆਂ ਨੂੰ ਜ਼ਾਲਮ ਖੱਲਾਂ ਵਿੱਚ ਮੜਾਉਂਦਾ, ਫੜ ਕੇ ਤੇ ਹਿੰਦੂਆਂ ਨੂੰ ਜ਼ਾਲਮ ਖੱਲਾਂ ਵਿੱਚ ਮੜਾਉਂਦਾ, ਪੰਡਤਾਂ ਦੇ ਮੱਥੇ ਤੇ ਪਾਪੀ ਲਹੂ ਦੇ ਟਿੱਕੇ ਲਾਉਂਦਾ, ਪੰਡਤਾਂ ਦੇ ਮੱਥੇ ਤੇ ਪਾਪੀ ਲਹੂ ਦੇ ਟਿੱਕੇ ਲਾਉਂਦਾ।
ਕਟਵਾਉਂਦਾ ਬੋਦੇ ਨੂੰ ਸਾਡੇ ਗਲੋਂ ਜਨੇਊ ਲਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ?
ਓ ਮੰਦਰਾਂ ਨੂੰ ਢਾਹ ਕੇ ਤੇ, ਮੰਦਰਾਂ ਨੂੰ ਢਾਹ ਕੇ ਤੇ ਪਾਪੀ ਕਰ ਤਿਆਰ ਮਸੀਤਾਂ, ਰੋਜੇ ਰਖਵਾਉਂਦਾ ਏ, ਸਾਨੂੰ ਭੁੱਲ ਗਈਆਂ ਸਭ ਰੀਤਾਂ। ਰੋਜੇ ਰਖਵਾਉਂਦਾ ਏ, ਸਾਨੂੰ ਭੁੱਲ ਗਈਆਂ ਸਭ ਰੀਤਾਂ।
ਓ ਅੱਲਾਹੂ ਅੱਲਾਹੂ ਬੱਚੇ ਬੱਚਿਆਂ ਤਾਈਂ ਸਿਖਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ?
ਓ ਜੋ ਪੜਦਾ ਗੀਤਾ ਨੂੰ ਉਹਦੀ ਕੱਟੇ ਜੀਭ ਹਤਿਆਰਾ, ਉਹਦੀ ਕੱਟੇ ਜੀਭ ਹਤਿਆਰਾ। ਜੋ ਪੜੇ ਨਿਮਾਜ਼ਾਂ ਨੂੰ ਉਹਦੀ ਬਖਸ਼ੇ ਜਾਨ ਨਿਕਾਰਾ। ਜੋ ਪੜੇ ਨਿਮਾਜ਼ਾਂ ਨੂੰ ਉਹਦੀ ਬਖਸ਼ੇ ਜਾਨ ਨਿਕਾਰਾ।
ਓ ਜੋ ਰਾਮ ਦਾ ਨਾਂ ਲੈਂਦਾ ਉਸ ਤੇ ਕਰੜੇ ਫਤਵੇ ਲਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ?
ਉਹ ਜ਼ਾਲਮ ਕਹਿੰਦਾ ਏ ਹਿੰਦੂ ਰਹਿਣ ਕੋਈ ਨਹੀਂ ਦੇਣਾ। ਉਹ ਜ਼ਾਲਮ ਕਹਿੰਦਾ ਏ ਹਿੰਦੂ ਰਹਿਣ ਕੋਈ ਨਹੀਂ ਦੇਣਾ। ਉਹ ਦੀਨ ਮਨਾਉਂਦਾ ਏ ਮੁਸ਼ਕਲ ਹੋ ਗਿਆ ਦੁੱਖੜੇ ਸਹਿਣਾ। ਉਹ ਦੀਨ ਮਨਾਉਂਦਾ ਏ ਮੁਸ਼ਕਲ ਹੋ ਗਿਆ ਦੁੱਖੜੇ ਸਹਿਣਾ।
ਗਊਆਂ ਦੇ ਹੱਡਾਂ ਦੇ ਪਾਪੀ ਹਾਰ ਗਲੇ ਵਿੱਚ ਪਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ?
ਉਹ ਗੱਲ ਦੱਸੀ ਜਾਂਦੀ ਨਹੀਂ, ਦੁੱਖੜੇ ਜਾਂਦੇ ਨਹੀਂ ਹੁਣ ਠੱਲੇ, ਦੁੱਖੜੇ ਜਾਂਦੇ ਨਹੀਂ ਹੁਣ ਠੱਲੇ। ਅੱਜ ਧੀਆਂ ਭੈਣਾਂ ਦੀ ਦਾਤਿਆ ਇੱਜ਼ਤ ਰਹੀ ਨਾ ਪੱਲੇ। ਅੱਜ ਧੀਆਂ ਭੈਣਾਂ ਦੀ ਦਾਤਿਆ ਇੱਜ਼ਤ ਰਹੀ ਨਾ ਪੱਲੇ।
ਦੱਸ ਕਿੱਥੇ ਡੁੱਬ ਮਰੀਏ, ਸਾਡੀ ਪੇਸ਼ ਕੋਈ ਨਾ ਜਾਵੇ। ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ? ਅੱਜ ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਲਾਵੇ?
ਡੁੱਬਦੀ ਬੇੜੀ ਨੂੰ ਦਾਤਿਆ ਕੌਣ ਕਿਨਾਰੇ ਏ।